ਲੱਗ ਪਏ। ਆਪਾਂ ਨੂੰ ਪਤਾ ਹੈ, ਜਿਹੜੀ ਮੋਹਰ ਹੁੰਦੀ ਹੈ ਉਹਦੇ ਅੱਖਰ ਪੁੱਠੇ ਹੁੰਦੇ ਨੇ। ਜਦੋਂ ਕਾਗਜ਼ ਉੱਤੇ ਲੱਗਦੀ ਹੈ ਛਾਪਾ, ਉਦੋਂ ਸਿੱਧੇ ਬਹਿੰਦੇ ਨੇ। ਸਤਿਗੁਰੂ ਮਹਾਰਾਜ ਜੀ ਨੇ ਮੋਹਰ ਚੁੱਕੀ ਤੇ ਮੌਲਵੀ ਸਾਹਿਬ ਵੱਲ ਕਰਤੀ, ਕਹਿੰਦੇ ਗੁਰਮੁਖੋ ਆ ਪੜ੍ਹਿਓ ਜੇ ਕੀ ਲਿਖਿਆ ਹੋਇਆ ਹੈ। ਮੌਲਵੀ ਕਹਿਣ ਲੱਗਾ, ਮਹਾਰਾਜ ਇਹ ਮੋਹਰ ਦੇ ਅੱਖਰ ਪੁੱਠੇ ਨੇ, ਨਹੀਂ ਪੜ੍ਹੇ ਜਾ ਸਕਦੇ। ਗੁਰੂ ਸਾਹਿਬ ਨੇ ਸਿਆਹੀ ਨਾਲ ਲਾਈ ਤੇ ਕਾਗਜ਼ ਦੀ ਹਿੱਕ ਉੱਤੇ ਲਾ ਦਿੱਤੀ। ਜਦੋਂ ਹਿੱਕ ਉੱਤੇ ਲੱਗ ਜਾਂਦੀ ਹੈ ਕਾਗਜ਼ ਉੱਤੇ ਮੋਹਰ, ਤਾਂ ਅੱਖਰ ਸਿੱਧੇ ਹੋ ਜਾਂਦੇ ਨੇ। ਲੱਗੀ ਹੋਈ ਮੋਹਰ ਮੌਲਵੀ ਸਾਹਿਬ ਵੱਲ ਕਰਕੇ ਕਹਿਣ ਲੱਗੇ, ਗੁਰਮੁਖੋ ਲਓ ਹੁਣ ਪੜ੍ਹ ਲਓ। ਕਹਿਣ ਲੱਗਾ, ਸੱਚੇ ਪਾਤਸ਼ਾਹ ਹੁਣ ਇਹ ਕਾਗਜ਼ ਦੀ ਹਿੱਕ ਉੱਤੇ ਲੱਗ ਚੁੱਕੀ ਹੈ, ਅੱਖਰ ਸਿੱਧੇ ਹੋ ਗਏ ਨੇ, ਆਸਾਨੀ ਨਾਲ ਪੜ੍ਹੇ ਜਾ ਸਕਦੇ ਨੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਗੁਰਮੁਖਾ ਇਹ ਗੁਰੂ ਨਾਨਕ ਦਾ ਦਰ ਹੈ। ਜਦੋਂ ਸਿੱਖ ਕੋਈ ਚੱਲ ਕੇ ਸੱਚੇ ਪਾਤਸ਼ਾਹ ਦੇ ਚਰਨ ਕਮਲਾਂ ਤੇ ਮੱਥਾ ਟੇਕਦਾ ਹੈ ਤਾਂ ਉਹਦੇ ਮੱਥੇ ਦੇ ਉੱਤੇ ਗੁਰੂ ਨਾਨਕ ਦੇ ਚਰਨਾਂ ਦੀ ਮੋਹਰ ਲੱਗਦੀ ਹੈ। ਜੇ ਕਿਤੇ ਮੱਥੇ ਦੀਆਂ ਲੀਕਾਂ ਪੁੱਠੀਆਂ ਵੀ ਹੋਵਣ ਤਾਂ ਉਹ ਸਿੱਧੀਆਂ ਹੋ ਜਾਇਆ ਕਰਦੀਆਂ ਨੇ। ਆ ਜਾਓ ਫਿਰ, ਕਿਤੇ ਤੁਹਾਡੀਆਂ ਤੇ ਸਾਡੀਆਂ ਲੀਕਾਂ ਵੀ ਸਿੱਧੀਆਂ ਹੋ ਜਾਣ। ਇੱਕ ਵਾਰੀ ਗੱਜ ਵੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਸਮੇਂ ਦੇ ਨਾਲ ਬਹੁਤ ਸਾਰੀਆਂ ਸ਼ਖਸੀਅਤਾਂ ਇਸ ਦੁਨੀਆ ਦੇ ਵਿੱਚ ਇਸ ਲਈ ਆਉਂਦੀਆਂ ਨੇ ਕਿ ਪੁਰਾਣੇ ਘਸੇ ਸਮਾਜ ਨੂੰ ਨਵੀਆਂ।